ਬੈਲਜੀਅਮ ਕੋਕੋ ਰੈਸਟੋਰੈਂਟ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਮਾਲਕ ਨੇ ਵੀ ਰੱਖਿਆ ਆਪਣਾ ਪੱਖ, ਕਿਹਾ ਰੈਸਟੋਰੈਂਟ ਨੂੰ ਬਦਨਾਮ ਕਰਨ ਦੀ ਨੀਅਤ ਨਾਲ ਵਾਇਰਲ ਕੀਤੀ ਗਈ ਇਹ ਵੀਡੀਓ। ਬੀਤੇ ਕੁਝ ਦਿਨ ਪਹਿਲਾਂ ਰੈਸਟੋਰੈਂਟ ਬੈਲਜੀਅਮ ਕੋਕੋ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਮਾਲਕ ਨੇ ਵੀ ਆਪਣਾ ਪੱਖ ਰੱਖਿਆ ਹੈ। ਮਾਲਕ ਨੇ ਕਿਹਾ ਕਿ ਜਿਸ ਵਿਅਕਤੀ ਨੇ ਵੀਡੀਓ ਵਾਇਰਲ ਕੀਤੀ ਹੈ, ਉਹ ਰੈਸਟੋਰੈਂਟ ਦੇ ਵਿੱਚ ਆ ਕੇ ਡਿਸਕਾਊਂਟ ਮੰਗਦਾ ਸੀ। ਜਦੋਂ ਉਹਨਾਂ ਨੇ ਡਿਸਕਾਊਂਟ ਦੇਣ ਤੋਂ ਮਨਾ ਕੀਤਾ ਤਾਂ ਉਸ ਨੇ ਵੀਡੀਓ ਵਾਇਰਲ ਕਰ ਦਿੱਤੀ। ਮਾਲਕ ਨੇ ਕਿਹਾ ਕਿ ਦੋ ਵਜੇ ਇਸ ਵਿਅਕਤੀ ਨੇ ਰੈਸਟੋਰੈਂਟ ਦੇ ਵਿੱਚੋਂ ਕੇਕ ਖੜਿਆ ਸੀ ਅਤੇ ਰਾਤ ਨੂੰ ਨੌਂ ਵਜੇ ਆ ਕੇ ਰੈਸਟੋਰੈਂਟ ਦੇ ਕਰਮਚਾਰੀਆਂ ਨੂੰ ਧਮਕਾਉਣ ਲੱਗ ਪਿਆ ਅਤੇ ਕਿਹਾ ਕਿ ਉਸ ਦੇ ਕੇਕ ਵਿੱਚੋਂ ਕੋਕਰੋਚ ਨਿਕਲਿਆ ਹੈ, ਜਦ ਕਿ ਅਜਿਹੀ ਕੋਈ ਗੱਲ ਨਹੀਂ ਸੀ। ਮਾਲਕ ਨੇ ਕਿਹਾ ਕਿ ਜੇ ਕੇਕ ਵਿੱਚੋਂ ਕਾਕਰੋਚ ਨਿਕਲਿਆ ਹੈ ਤਾਂ ਕੋਕਰੋਚ ਦੇ ਉੱਪਰ ਵੀ ਕੇਕ ਲੱਗਾ ਹੋਣਾ ਚਾਹੀਦਾ ਸੀ। ਇਹ ਕੋਕਰੋਚ ਉਹਨਾਂ ਦੇ ਘਰੋਂ ਹੀ ਕੇਕ ਵਿੱਚੋਂ ਨਿਕਲਿਆ ਹੈ। ਸਿਰਫ ਰੈਸਟੋਰੈਂਟ ਨੂੰ ਬਦਨਾਮ ਕਰਨ ਦੀ ਨੀਅਤ ਨਾਲ ਇਹ ਵੀਡੀਓ ਵਾਇਰਲ ਕੀਤੀ ਗਈ ਹੈ, ਜਿਸ ਵਿੱਚ ਕੋਈ ਵੀ ਤੱਥ ਨਹੀਂ ਹਨ। ਉਹਨਾਂ ਕਿਹਾ ਕਿ ਰੈਸਟੋਰੈਂਟ ਵਿੱਚ ਸਿਹਤ ਵਿਭਾਗ ਵੱਲੋਂ ਰੂਟੀਨ ਚੈਕਿੰਗ ਕੀਤੀ ਜਾਂਦੀ ਹੈ।
ਬੈਲਜੀਅਮ ਕੋਕੋ ਨੂੰ ਸਾਰੇ ਸਰੋਤੇ ਜਿੰਨਾ ਵੀ ਪਿਆਰ ਦਿੰਦੇ ਆ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਰ, ਇਹ ਮੈਂ ਅਹ ਮੈਂ ਵੀ ਕਿਤੇ ਬਾਹਰ ਸੀਗਾ ਤੇ ਵੀਡੀਓ ਨਾ ਵਾਇਰਲ ਹੋਈ ਆ, ਜਿਹਦੇ ਵਿੱਚ ਇੱਕ ਕਸਟਮਰ ਆਇਆ ਸੀਗਾ। ਉਹ ਮੇਰੇ ਖਿਆਲ ਦੇ ਨਾਲ ਕੇਕ ਲੈ ਕੇ ਗਿਆ। ਕੇਕ ਉਹ ਤਕਰੀਬਨ ਦੋ ਕੁ ਵਜੇ ਦੇ ਅਹ, ਆਸ-ਪਾਸ ਲੈ ਕੇ ਗਿਆ ਸੀਗਾ ਤੇ ਉਹਨੇ ਕੰਪਲੇਂਟ ਕੀਤੀ ਕਿ ਉਹਦੇ ਅਹ, ਕੇਕ ਦੇ ਵਿੱਚੋਂ ਨਾ ਕਾਕਰੋਚ ਨਿਕਲਿਆ, ਜਦ ਕਿ ਮੇਰੇ ਖਿਆਲ ਦੇ ਨਾਲ ਇਸ ਤਰ੍ਹਾਂ ਦੀ ਕੋਈ ਗੱਲ ਹੈ ਨਹੀਂ। ਜਦੋਂ ਤੁਸੀਂ ਕੇਕ ਦੇਖੋਗੇ ਨਾ ਤੇ ਕੇਕ ਨੂੰ ਕੱਟਿਆ ਹੋਇਆ ਆ, ਕੇਕ ਦੇ ਵਿੱਚ ਉਸ ਤਰ੍ਹਾਂ ਤੇ ਕੋਈ ਕਾਕਰੋਚ ਦਿਖਾਈ ਨਹੀਂ ਦਿੰਦਾ ਪਿਆ, ਪਰ ਕੱਟਣ ਤੋਂ ਬਾਅਦ ਉਹਦੇ ਵਿੱਚ ਜਿਹੜਾ ਕਾਕਰੋਚ ਦਿਖਾਈ ਦੇ ਰਿਹਾ ਨਾ, ਉਹ ਐਵੇਂ ਲੱਗਦਾ ਜਿਵੇਂ ਖੁਦ ਪਲਾਂਟ ਕੀਤਾ ਹੁੰਦਾ ਆ, ਕਿਉਂਕਿ ਉਹ ਕਿਤੇ ਵੀ ਉਹਦੇ ਉੱਤੇ ਨਾ ਤੇ ਕਰੀਮ ਲੱਗੀ ਹੋਈ ਆ, ਨਾ ਉਹ ਮਰਿਆ ਹੀ ਹੋਇਆ ਆ। ਔਰ ਉਹ ਬੰਦਾ ਜਦੋਂ ਆ ਕੇ ਇੱਥੇ ਉਹਨੇ ਆ ਕੇ ਅਹ, ਸਾਡੇ ਅਹ, ਜਿਹੜੇ ਕੰਮ ਕਰਦੇ ਆ ਲੜਕੇ, ਉਹਨਾਂ ਨੂੰ ਦਬਕੇ ਵਗੈਰਾ ਮਾਰੇ ਆ ਤੇ ਉਹਦੇ ਤੋਂ ਬਾਅਦ ਉਹ ਅਹ, ਕੇਕ ਦੇ ਉੱਤੇ ਡਿਸਕਾਊਂਟ ਮੰਗਦਾ ਸੀਗਾ। ਡਿਸਕਾਊਂਟ ਨਾ ਦੇਣ ਕਰਕੇ ਉਹ ਬੰਦੇ ਨੇ ਇਹਨੂੰ ਇੱਕ ਪ੍ਰੈਸਟੀਜ ਇਸ਼ੂ ਬਣਾ ਲਿਆ ਤੇ ਉਹਨੇ ਲੜਾਈ ਕਰਨ ਦੀ ਕੋਸ਼ਿਸ਼ ਵੀ ਕੀਤੀ ਔਰ ਜਾਣ ਲੱਗਾ ਫਿਰ ਤੋਂ ਦੀ ਕੇਕ ਵੀ ਲੈ ਗਿਆ ਆ। ਦੁਬਾਰਾ ਜਾਣ ਲੱਗਿਆ ਉਹ ਕੇਕ ਵੀ ਲੈ ਗਿਆ ਆ। ਔਰ ਸਾਡੇ ਇੱਥੇ ਪ੍ਰੋਪਰ ਜਿਹੜੀ ਆ ਉਹ ਚੈਕਿੰਗ ਸਰ ਚੱਲਦੀ ਰਹਿੰਦੀ। ਇਸ ਤੋਂ ਪਹਿਲਾਂ ਵੀ ਹੈਲਥ ਅਫੀਸ਼ੀਅਲ ਆਏ ਸੀਗੇ, ਉਹਨਾਂ ਨੇ ਵੀ ਚੈਕਿੰਗ ਕੀਤੀ ਆ। ਇਸ ਤੋਂ ਬਾਅਦ ਵੀ ਆਏ ਆ ਹੈਲਥ ਅਫੀਸ਼ੀਅਲ, ਉਹਨਾਂ ਵੀ ਚੈਕਿੰਗ ਕੀਤੀ ਆ। ਤੇ ਇਸ ਤਰ੍ਹਾਂ ਦੀ ਮੇਰੇ ਖਿਆਲ ਦੇ ਨਾਲ ਕੋਈ ਗੱਲ ਤੇ ਹੈ ਨਹੀਂ ਕਿ ਉਹ ਲੱਗਦਾ। ਔਰ ਉਹਨੇ ਸਭ ਤੋਂ ਵੱਡੀ ਗੱਲ ਆ, ਉਹਨੇ ਡਰਿੰਕ ਕੀਤੀ ਹੋਈ ਸੀਗੀ ਸ਼ਾਮ ਨੂੰ। ਜਦੋਂ ਰਾਤ ਨੂੰ ਆਇਆ, ਉਹਨੇ ਦਬਕੇ ਮਾਰੇ ਆ ਮੁੰਡਿਆਂ ਨੂੰ। ਸਰ, ਇਸ ਤਰ੍ਹਾਂ ਹੀ ਆ। ਹੁਣ ਇਹ ਨਹੀਂ ਪਤਾ ਉਹਨੇ ਕਿਸੇ ਦੇ ਪ੍ਰੈਸ਼ਰ ਵਿੱਚ ਕੀਤਾ ਆ ਜਾਂ ਉਹਨੇ ਜਾਣਬੁੱਝ ਕੇ ਕੀਤਾ ਆ।
ਬਾਕੀ ਜਿਹੜੀ ਤੁਹਾਡੀ ਕਿਚਨ ਹੈਗਾ ਸਾਰਾ ਆਨਲਾਈਨ?
ਸਰ, ਲਾਈਵ ਕਿਚਨ ਆ ਸਾਡਾ, ਸਾਰਾ ਲਾਈਵ ਕਿਚਨ ਆ, ਕਸਟਮਰ ਦੇ ਸਾਹਮਣੇ ਸਾਰੀ ਪ੍ਰੈਪਰੇਸ਼ਨ ਹੁੰਦੀ ਆ ਸਰ।
ਲੱਗਦਾ ਵੀ ਵੀਡੀਓ ਨੂੰ ਜਾਣ ਕੇ ਵਾਇਰਲ ਕੀਤਾ ਜਾ ਰਿਹਾ?
ਸਰ, ਜਾਣਬੁੱਝ ਕੇ ਅ, ਇੱਕ ਅਕਸ ਖਰਾਬ ਕਰਨ ਕਰਕੇ ਨਾ ਵੀਡੀਓ ਨੂੰ ਵਾਇਰਲ ਕੀਤਾ ਜਾ ਰਿਹਾ। ਮੈਨੂੰ ਨਹੀਂ ਲੱਗਦਾ ਹੋਰ ਵੀ ਕੁਝ ਇਸ ਤਰ੍ਹਾਂ ਦੀ ਕੋਈ ਚੀਜ਼ ਹੈਗੀ ਆ, because ਅਸੀਂ ਬਹੁਤ ਜ਼ਿਆਦਾ ਕੇਅਰ ਕਰਦੇ ਹਾਂ ਸਫਾਈ ਨੂੰ ਲੈ ਕੇ, ਪ੍ਰੋਪਰ ਕਲੀਨਿੰਗ ਕਰੀ ਆ। ਅੱਜ ਤੱਕ ਕਦੀ ਇਸ ਤਰ੍ਹਾਂ ਦਾ ਕੋਈ ਵੀ ਉਲਾਮਾ ਆਇਆ ਨਹੀਂਗਾ ਸਾਨੂੰ। Health official time to time ਆ ਕੇ ਚੈੱਕ ਕਰਦੇ ਆ, because food ਬਣਦਾ ਆ, ਤੇ ਇਸ ਤਰ੍ਹਾਂ ਦੀ ਕੋਈ ਗੱਲ ਹੈ ਨਹੀਂਗੀ ਸਰ।